ਇਹ ਹੈ ਜੀ ਸੱਤਵੀਂ ਪੌੜੀ ਦੀ ਚੌਥੀ ਪੰਕਤੀ। ਮਹਾਰਾਜ ਕਹਿੰਦੇ ਨੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਤਿਸ ਨਦਰ ਨਾ, ਨੰਨੇ ਨੂੰ ਨਾ, ਹਮੇਸ਼ਾ ਜਦੋਂ ਵੀ ਨੰਨਾ ਆਵੇ ਜੀ, ਪਹਿਲਾਂ ਵੀ ਪੜ੍ਹਦੇ ਆਏ ਹਾਂ, ਨਾ ਆਵੇ, ਨੰਨੇ ਨੂੰ ਕੰਨਾ, ਤਾਂ ਇੱਥੇ ਤੱਤਾ ਹੈ ਜੀ, ਪੜ੍ਹਨਾ ਇਸ ਨੂੰ ਤਾਂ, ਤੱਤੇ ਨੂੰ ਕੰਨਾ, ਉੱਤੇ ਬਿੰਦੀ ਤਾਂ, ਭਾਵ ਫਿਰ। ਅਰਥ ਕਰ ਲਈਏ ਜੀ, ਜੇ, ਜੇਕਰ, ਤਿਸ ਤੱਤੇ ਨੂੰ ਸਿਹਾਰੀ ਸੱਸੇ ਨੂੰ ਔਂਕੜ, ਤਿਸ ਸੱਸੇ ਨੂੰ ਔਂਕੜ ਹੋਣ ਕਰਕੇ ਉਹ ਉਸ ਪ੍ਰਭੂ ਪਰਮਾਤਮਾ ਦੀ ਗੱਲ ਕਰਦੇ ਆ ਜੀ। ਜੇ ਤਿਸ ਭਾਵ ਉਸ ਪ੍ਰਭੂ ਪਰਮਾਤਮਾ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਉਸ ਰੱਬ ਜੀ ਨੂੰ, ਨਦਰ ਭਾਵ ਉਸ ਦੀ ਮਿਹਰ ਦੀ ਨਿਗਾਹ ਵਿੱਚ, ਉਸ ਦੀ ਰਹਿਮਤ ਦੀ ਨਿਗਾਹ ਵਿੱਚ ਨਾ ਆਵੇ, ਨਾ ਆਵੇ ਤਾਂ ਫਿਰ, ਤਾਂ ਮਤਲਬ ਫਿਰ, ਬਾਤ ਮਤਲਬ ਕਿਸੇ ਨੇ ਸਾਰ ਨਹੀਂ ਲੈਣੀ, ਕਿਸੇ ਨੇ ਬਾਤ ਨਹੀਂ ਪੁੱਛਣੀ, ਕਿਸੇ ਨੇ ਹਾਲ ਨਹੀਂ ਪੁੱਛਣਾ ਤੇਰਾ। ਨਾ ਪੁੱਛੇ ਕੇ, ਪੁੱਛੇ ਹੁੰਦਾ ਪੁੱਛਣਾ ਜੀ, ਕਿ ਮਤਲਬ ਕਿਸੇ ਨੇ ਵੀ, ਕੋਈ ਵੀ ਮਨੁੱਖ। ਤੇ ਅਰਥ ਨਿਕਲਦੇ ਨੇ ਜੀ, ਭਾਵ ਇੱਕ ਵਧੀਆ ਤੇਰਾ ਨਾਮ ਹੋਵੇ। ਜੇ ਪਹਿਲਾਂ ਗੱਲ ਕਰਦੇ ਸੀਗੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਈ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ, ਠੀਕ ਹੈ ਜੀ, ਜੇਕਰ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ, ਜਿਹੜੀਆਂ ਪਿਛਲੀਆਂ ਤਿੰਨ ਪੌੜੀਆਂ ਨਾ ਪੜ੍ਹੀਆਂ, ਵੱਡੀ ਉਮਰ ਹੋਵੇ ਜੀ ਤੁਹਾਡੀ, ਠੀਕ ਹੈ ਜੀ, ਵੱਡੀ ਉਮਰ ਹੋਵੇ, ਸੱਤ ਪੁਆਇੰਟ ਇੱਕ ਵਿੱਚ ਆਇਆ ਜਿਹੜਾ, ਠੀਕ ਹੈ ਜੀ, ਤੇ ਸਾਰੀ ਦੁਨੀਆ ਤੁਹਾਡਾ ਜਸ ਗਾਵੇ, ਇੱਕ ਬੜਾ ਵਧੀਆ ਤੁਹਾਡਾ ਨਾਮ ਹੋਵੇ ਜੀ, ਇਹ ਤਿੰਨੇ ਕੁਛ ਹੋਵੇ। ਇਹ ਸਭ ਕੁਛ ਹੋਣ ਤੋਂ ਬਾਅਦ ਜੇ ਉਸ ਪ੍ਰਭੂ ਪਰਮਾਤਮਾ ਦੀ, ਜੇ ਉਸ ਦੀ ਮਿਹਰ ਦੀ ਨਿਗਾਹ ਨਹੀਂ ਪਈ, ਜੇ ਉਸ ਦੀ ਰਹਿਮਤ ਦੀ ਨਿਗਾਹ ਨਹੀਂ ਪਈ, ਭਾਵ ਜੇਕਰ ਤੂੰ ਉਸਦਾ ਨਾਮ ਨਹੀਂ ਜਪਿਆ, ਉਸ ਨੂੰ ਯਾਦ ਨਹੀਂ ਰੱਖਿਆ, ਤਾਂ ਪ੍ਰਭੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਿਸੇ ਨੇ ਤੈਨੂੰ ਢੋਈ ਨਹੀਂ ਦੇਣੀ, ਕਿਸੇ ਨੇ ਤੇਰੀ ਸਾਰ ਨਹੀਂ ਲੈਣੀ, ਕਿਸੇ ਨੇ ਤੈਨੂੰ ਪਛਾਣਨਾ ਨਹੀਂ, ਤੇਰੀ ਵਾਹ ਵਾਹ ਜਿਹੜੀ ਆ ਉੱਦਾਂ ਹੀ ਚਲੀ ਜਾਣੀ ਆ। ਹਾਲਾਂਕਿ ਸਾਰੀ ਦੁਨੀਆ ਕਹੂਗੀ ਵਾਹ ਵਾਹ ਵਾਹ, ਇਹ ਬੰਦੇ ਵਰਗਾ ਬੰਦਾ ਨਹੀਂ ਹੈਗਾ, ਇਹਦੇ ਵਰਗਾ ਦਾਨੀ ਨਹੀਂ ਹੈਗਾ, ਇਹਦੇ ਵਰਗਾ ਬਹਾਦਰ ਨਹੀਂ ਹੈਗਾ। ਪਰ ਜੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਉਹਦੇ ਵਿੱਚ ਨਾ ਨਾ ਹੋਇਆ, ਉਸ ਕੀਤੇ ਹੋਏ ਕਰਮਾਂ ਦੇ ਵਿੱਚ ਉਸਦਾ ਨਾਮ ਨਾ ਨਾ ਹੋਇਆ, ਤਾਂ ਉਸ ਪਰਮਾਤਮਾ ਨੇ ਤੇਰੀ ਸਾਰ ਨਹੀਂ ਲੈਣੀ। ਤੇ ਕੀ ਹੋਊਗਾ, ਆਓ ਅੱਗੇ ਦੇਖਦੇ ਹਾਂ ਜੀ ਪਰਮਾਤਮਾ ਕੀ ਕਹਿੰਦਾ ਉਸ ਬਾਰੇ।